ਪਠਾਨਕੋਟ ਦੇ ਹਲਕਾ ਭੋਆ ਦੇ ਪਿੰਡ ਗਤੋੜਾ ਵਿੱਚ ਅੱਜ ਉਸ ਸਮੇਂ ਹਾਲਾਤ ਖਰਾਬ ਹੋਣ ਤੋਂ ਬਚ ਗਏ, ਜਦੋਂ ਪਿੰਡ ਦੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਵਿੱਚ ਇੱਕ ਵਿਅਕਤੀ ਵੱਲੋਂ ਸਕੂਲ ਦੀ ਹੀ ਅਧਿਆਪਕਾ ਨੂੰ ਉਸ ਉੱਤੇ ਪੈਟਰੋਲ ਸੁੱਟ ਕੇ ਜਲਾਉਣ ਦੀ ਕੋਸ਼ਿਸ਼ ਕੀਤੀ ਗਈ। ਦੱਸ ਦਈਏ ਕਿ ਉਕਤ ਵਿਅਕਤੀ ਸ਼ਰੇਆਮ ਸਕੂਲ ਵਿੱਚ ਪੈਟਰੋਲ ਦੀ ਬੋਤਲ ਲੈ ਕੇ ਪਹੁੰਚ ਗਿਆ ਅਤੇ ਇੱਕ ਮਹਿਲਾ ਅਧਿਆਪਕ ਨੂੰ ਜਲਾਉਣ ਦੀ ਕੋਸ਼ਿਸ਼ ਕਰਨ ਲੱਗ ਗਿਆ, ਪਰ ਸਮੇਂ ਰਹਿੰਦੇ ਹੀ ਉਸ ਨੂੰ ਪਤਾ ਲੱਗਿਆ ਕਿ ਜਿਸ ਦੇ ਬਾਅਦ ਸਰਪੰਚ ਅਤੇ ਹੋਰ ਲੋਕਾਂ ਵੱਲੋਂ ਮਹਿਲਾ ਅਧਿਆਪਕ ਨੂੰ ਬਚਾ ਲਿਆ ਗਿਆ ਅਤੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ। ਦੱਸਣਯੋਗ ਹੈ ਕਿ ਜਿਸ ਵਿਅਕਤੀ ਵੱਲੋਂ ਇਹ ਕਾਰਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹ ਮਹਿਲਾ ਅਧਿਆਪਕ ਦਾ ਪਤੀ ਹੀ ਦੱਸਿਆ ਜਾ ਰਿਹਾ ਹੈ ਅਤੇ ਉਹਨਾਂ ਦੋਨਾਂ ਦਾ ਅਦਾਲਤ ਵਿੱਚ ਪਿਛਲੇ ਕਾਫੀ ਸਮੇਂ ਤੋਂ ਕੇਸ ਚੱਲ ਰਿਹਾ ਹੈ। ਫਿਲਹਾਲ ਪੀੜਿਤ ਮਹਿਲਾ ਨੇ ਇਨਸਾਫ ਦੀ ਗੁਹਾਰ ਲਗਾਈ ਹੈ। ਉਧਰ ਪੁਲਿਸ ਵੱਲੋਂ ਵੀ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਮੇਰਾ ਨਾਮ ਹੈ ਰੇਨੂ ਸ਼ਰਮਾ। ਮੈਂ ਗਵਰਨਮੈਂਟ ਪ੍ਰਾਇਮਰੀ ਸਕੂਲ ਗਤੋਰਾ 'ਚ ਐਜ਼ ਇੰਚਾਰਜ ਕੰਮ ਕਰਦੀ ਪਈ ਹਾਂ। ਉੱਥੇ ਮੈਂ ਪੜ੍ਹਾਉਂਦੀ ਹਾਂ। ਸਿੰਗਲ ਟੀਚਰ ਸਕੂਲ ਹੈ ਤੇ ਅੱਜ ਛੁੱਟੀ ਹੋਣ ਨੂੰ 10 ਮਿੰਟ ਹੈ ਸੀ ਤੇ ਮੈਂ ਬੱਚਿਆਂ ਨੂੰ ਕਿਹਾ ਕਿ ਮੈਂ ਬੱਚਿਓ, ਸਕੂਲ ਛੁੱਟੀ ਦਾ ਟਾਈਮ ਹੋ ਗਿਆ ਹੈ, ਤੁਸੀਂ ਮਤਲਬ ਆਪਣਾ ਬੈਗ ਪੈਕ ਕਰੋ ਤੇ ਚਲੀਏ। ਤੇ ਮੈਂ ਆਪਣਾ ਥੋੜਾ ਸਮਾਨ, ਆਪਣੀ ਬੋਟਲ ਵਗੈਰਾ ਰੱਖਣ ਵਾਸਤੇ ਐਕਟਿਵਾ ਤੇ ਗਿਆ। ਅੱਗੇ ਦੇਖਾਂਗਾ ਮੇਰੇ ਜਿਹੜੇ ਹਸਬੈਂਡ ਹੈ, ਜਿਨ੍ਹਾਂ ਨਾਲ ਮੇਰਾ ਡਿਸਪਿਊਟ 4-5 ਸਾਲ ਤੋਂ ਚੱਲਦਾ ਪਿਆ।
ਕੀ ਨਾਮ ਉਹਨਾਂ ਦਾ?
ਉਹਨਾਂ ਦਾ ਨਾਮ ਹੈ ਲਵਲੀਨ ਸ਼ਰਮਾ।
ਕਿੱਥੋਂ ਦੇ ਰਹਿਣ ਵਾਲੇ?
ਉਹ ਹੈ ਗਤੋਰਾ, ਪਿੰਡ ਗਤੋਰਾ ਦੇ ਰਹਿਣ ਵਾਲੇ ਆ। ਤੇ ਉਹਨਾਂ ਨੇ ਦੇਖਿਆ ਕਿ ਪੈਟਰੋਲ ਲਿਆ ਜਾਂ ਮੇਰੀ ਸਕੂਟੀ ਤੇ ਸੁੱਟ ਰਹੇ, ਤੇ ਮੈਂ ਉਹਨਾਂ ਨੂੰ ਧੱਕਾ ਦਿੱਤਾ। ਮੈਂ ਕਿਹਾ, ਪਿੱਛੇ ਹੋ ਕੇ ਕਰਦੇ ਪਏ ਹੋ? ਉਹਨਾਂ ਨੇ ਮੇਰੇ ਤੇ ਸੁੱਟਣਾ ਸ਼ੁਰੂ ਕਰਤਾ। ਫਿਰ ਮੈਨੂੰ ਉਹਨਾਂ ਤੇ ਜ਼ੋਰ ਦਾ ਮਾਰੇ, ਮੈਂ ਅੰਦਰ ਨੂੰ ਦੌੜੀ। ਮੈਂ ਕਿਹਾ ਆਪਣੇ ਲਾਈਟਰ ਲੈ ਕੇ ਉਹਨੂੰ ਅੱਗ ਲਗਾਉਣ ਲੱਗੇ ਤੇ ਫਿਰ ਅੰਦਰ ਆ ਕੇ ਸਕੂਲ 'ਚ ਮੈਨੂੰ ਮਾਰਨ ਲੱਗ ਪਏ। ਫਿਰ ਪਿੰਡ ਵਾਲੇ ਨੇ ਆ ਕੇ ਤੇ ਬਚਾਅ ਕੀਤਾ। ਇੰਨੇ 'ਚ ਮੇਰਾ ਬੇਟਾ ਵੀ ਆ ਗਿਆ, ਉਹਨੇ ਵੀ ਮੇਰੀ ਹੈਲਪ ਕੀਤੀ ਤੇ ਫਿਰ ਥੋੜੀ ਦੇਰ 'ਚ ਵੀ ਆਪਣੀ ਪੁਲਿਸ ਵੀ ਆ ਗਈ। ਉਹਨਾਂ ਨੇ ਵੀ ਉਹਦੇ ਤੇ ਉਹ ਕੀਤਾ, ਪਰਚਾ ਵਗੈਰਾ ਕੀਤਾ। ਮੈਂ ਤੇ ਮੈਡੀਕਲ ਕਰਵਾਉਣ ਵਾਸਤੇ ਸਿਵਲ ਹਸਪੀਟਲ ਪਠਾਨਕੋਟ ਆਈ ਹਾਂ।
ਕੀ ਮੰਗ ਕਰਦੇ ਹੋ?
ਮੈਂ ਕਹਿੰਦੀ ਹਾਂ ਕਿ ਇਨਸਾਫ ਕੀਤਾ ਜਾਵੇ। ਮੈਨੂੰ ਪੂਰਾ ਵਿਸ਼ਵਾਸ ਹੈ, ਮਤਲਬ ਮੈਨੂੰ ਪੂਰਾ ਇਨਸਾਫ ਮਿਲੇਗਾ।
ਸਰ, ਕੀ ਨਾਮ ਹੈ ਤੁਹਾਡਾ ਔਰ ਕੀ ਗੱਲਬਾਤ ਹੋਈ ਹੈ, ਕਿਹੜੇ ਪਿੰਡ ਦੇ ਵਿੱਚ ਹੋਈ?
ਮੇਰਾ ਨਾਮ ਰਜਿੰਦਰ ਸਿੰਘ, ਸਰਪੰਚ ਬਣੀ ਲੋਧੀ। ਮੈਨੂੰ ਸਕੂਲ ਗਤੋਰੇ ਤੋਂ ਰੇਨੂ ਮੈਡਮ ਦਾ ਫੋਨ ਆਇਆ। ਮੈਂ ਕਿਸੇ ਕੰਮ 'ਚ ਬੈਠਾ ਸੀ। ਉਹ ਰੋਂਦੀ ਪਈ ਸੀ ਤਾਂ ਉਹ ਕਹਿੰਦੀ, ਮੈਨੂੰ ਮਾਰਤਾ ਮੇਰੇ ਘਰ ਵਾਲੇ ਨੇ, ਮੈਨੂੰ ਮਾਰਤਾ ਮੇਰੇ ਘਰ ਵਾਲੇ ਨੇ।
ਉਹ ਉਸ ਦੌਰਾਨ 10 ਮਿੰਟ ਬਾਅਦ ਉਹਦੇ ਬ੍ਰਦਰ ਦਾ ਟੈਲੀਫੋਨ ਆਂਦਾ ਵੀ ਸਾਡੀ ਭੈਣ ਨੂੰ ਮਾਰਤਾ ਸਕੂਲ ਤੇ ਤੇਲ ਸੁੱਟ ਕੇ ਮਾਰਤਾ। ਮੈਂ ਉਸ ਚੁੱਕ ਕੇ ਟੈਲੀਫੋਨ SHO Sujanpur ਨੂੰ ਕੀਤਾ। SHO ਨੇ 112 ਨੰਬਰ ਤੇ ਕੰਪਲੇਂਟ ਕਰਕੇ ਸਕੂਲ ਦੇ ਵਿੱਚ ਪੁਲਿਸ ਫੋਰਸ ਭੇਜੀ ਹੈ। ਉਸ ਦੌਰਾਨ ਰੇਨੂ ਮੈਡਮ ਜਿਹੜੀ ਲੱਗੀ ਦੀ ਗਤੋਰੇ ਟੀਚਰ, ਉਹਦਾ ਬ੍ਰਦਰ, ਉਹਦਾ ਬੇਟਾ, ਉਹਦਾ ਮਾਸੀ, ਇਹ ਚਾਰੇ ਪੰਜੇ ਸਾਰੇ ਗੱਡੀ 'ਚ ਬਹਿ ਕੇ ਤੇ ਉੱਥੇ ਸਕੂਲ 'ਚ ਪਹੁੰਚ ਗਏ। ਜਦੋਂ ਅਸੀਂ ਸਕੂਲ 'ਚ ਪਹੁੰਚੇ ਹਾਂ, ਅੱਗੇ ਉਹਦਾ ਬੇਟਾ ਦੋ ਤੇ ਇੱਕ ਜਿਹੜੀ ਹੈਲਪਰ ਸੀਗੀ ਸਕੂਲ ਦੀ, ਜਿਹੜੀ ਖਾਣਾ ਬਣਾਉਣ ਵਾਲੀ, ਉਹ ਵੀ ਰੋਂਦੀ ਪਈ ਸੀ ਤੇ ਕੁੜੀ ਵੀ ਰੋਂਦੀ ਪਈ ਸੀ। ਕੁੜੀ ਦੇ ਕਾਫੀ ਸੱਟਾਂ ਲੱਗੀਆਂ, ਸਿਰ 'ਚ ਸੱਟ ਲੱਗੀ ਦੀ ਹੈ, ਬਾਂਹ 'ਚ ਸੱਟ ਲੱਗੀ ਦੀ ਹੈ। ਵਿੱਕੀ ਤੇ ਤੇਲ ਸੁੱਟਿਆ, ਉਹਦੀ ਚੁੰਨੀ ਵੀ ਵਿੱਕੀ ਪਰ ਪਈ ਦੀ ਹੈ, ਹੈਲਮਟ ਸੁੱਟੀ ਦੀ ਹੈ ਪਰੇ। ਤੇ ਉਹ ਪੁਲਿਸ ਉੱਥੇ ਆਈ ਦੀ ਮੌਕੇ ਤੇ, ਪੁਲਿਸ ਮੌਕੇ ਨੇ ਉੱਥੇ ਲੈਟਰ ਵੀ ਬਰਾਮਦ ਕੀਤਾ, ਫਿਰ ਬੋਤਲ ਵੀ ਜਿਹੜੀ ਪੈਟਰੋਲ ਵਾਲੀ ਉਹ ਵੀ ਬਰਾਮਦ ਕੀਤੀ ਹੈ। ਸਕੂਲ ਦੇ ਵਿੱਚ ਡਸਟਬਿਨ ਖਿਲਾਰੇ ਦੇ ਜਾਂ ਹੋਰ ਵੀ ਟੇਬਲ ਤੇ ਜਿਹੜੀਆਂ ਚੀਜ਼ਾਂ ਪਈ ਦੀਆਂ, CCTV camera, ਉਹਦੇ ਨਾਲ ਵੀ ਛੇੜਖਾਨੀ ਕੀਤੀ ਦੀ। ਸੋ ਫਿਰ ਉਹਦੇ ਬਾਅਦ ਚ ਪੁਲਿਸ ਨੇ ਆਪਣੇ ਬਿਆਨ ਬੂਨ ਲਏ ਨੇ 112 ਨੰਬਰ। ਫਿਰ ਉਹਦਾ ਘਰ ਵਾਲੇ ਜਿਹੜੇ ਨੇ ਸਾਰੇ ਲੈ ਕੇ ਚਲ ਗਏ ਨੇ ਉਹਨੂੰ ਸਿਵਲ ਹਸਪਤਾਲ ਅੰਦਰ। ਸਿਵਲ ਹਸਪਤਾਲ ਉਹ ਐਡਮਿਟ ਹੈ ਜਾਂ ਪਤਾ ਨਹੀਂ ਕੀ ਹਿਸਾਬ ਦਾ ਅੱਜ।
ਸੀਗਾ ਸਕੂਲ ਵਾਲਾ।
ਸਕੂਲ ਸਾਨੂੰ ਕੱਲ ਇੱਕ ਕਾਲ ਆਈ ਸੀਗੀ ਕਿ ਇੱਕ ਉਸ ਪਿੰਡ ਗਤੋਰੇ ਪਿੰਡ ਤੋਂ ਕਿ ਹਸਬੈਂਡ ਵਾਈਫ ਦਾ ਡਿਸਪਿਊਟ ਹੈ ਤੇ ਹਸਬੈਂਡ ਨੇ ਆ ਕੇ ਸਕੂਲ ਦੇ ਵਿੱਚ ਵਾਈਫ ਦੇ ਨਾਲ ਬਦਤਮੀਜ਼ੀ ਵਗੈਰਾ ਕੀਤੀ ਹੈ ਤੇ ਉਹ ਸਾਡੀ ਨੌਲੇਜ 'ਚ ਆ ਗਿਆ। ਕੱਲ ਲੇਡੀ ਨੂੰ ਕਿਹਾ ਕਿ ਆਪਣਾ ਮੈਡੀਕਲ ਐਂਡ ਫਾਰਮਲ ਕੰਪਲੇਂਟ ਹੈ ਸਾਡੇ ਕੋਲ ਦਾਇਰ ਕਰੇ, ਫਿਰ ਜੋ ਇਹ 'ਚ ਬਣਦੀ ਕਾਰਵਾਈ ਹੈ ਸਾਡੇ ਵੱਲੋਂ ਕੀਤੀ ਜਾਊਗੀ। ਉਹ ਮੌਕੇ ਤੇ ਜਦੋਂ ਸਾਨੂੰ ਪਤਾ ਲੱਗਿਆ, ਕਿਉਂਕਿ ਇਹਨਾਂ ਦਾ ਕਾਫੀ ਦੇਰ ਤੋਂ ਡਿਸਪਿਊਟ ਚੱਲ ਰਿਹਾ ਹਸਬੈਂਡ ਵਾਈਫ ਦਾ, ਤੇ ਉਹ ਡਿਸਪਿਊਟ ਇਹਨਾਂ ਦਾ ਆਲਰੇਡੀ ਅੰਡਰ ਪ੍ਰੋਸੈਸ ਹੈ। ਜਦੋਂ ਇਹ ਕੰਪਲੇਂਟ ਸਾਨੂੰ ਰਿਸੀਵ ਹੋਈ, ਸਾਡੀ ਪੁਲਿਸ ਪਾਰਟੀ ਇੰਸਟੈਂਟਲੀ ਉੱਥੇ ਚਲੀ ਗਈ ਸੀਗੀ। ਬਾਈ ਦਾ ਟਾਈਮ ਜਿਹੜਾ ਹਸਬੈਂਡ ਸੀਗਾ ਉਹ ਉੱਥੇ ਨਹੀਂ ਮਿਲਿਆ, ਲੇਡੀ ਉੱਥੇ ਮਿਲੀ, ਉਹਨੂੰ ਅਸੀਂ ਆਪਣਾ ਮੈਡੀਕਲ ਕਰਾਉਣ ਲਈ ਤੇ ਫਾਰਮਲ ਕੰਪਲੇਂਟ ਜਿਹੜੇ ਦਾਇਰ ਕਰਨ ਲਈ ਕਿਹਾ ਗਿਆ।